ਮੈਂ ਨਹੀਂ ਗੀ ਵੀ ਜਿੱਥੋਂ ਤੀਕ ਮੇਰਾ ਤਜਰਬਾ ਜ਼ਿੰਦਗੀ ਦਾ ਵੀ ਪਾਰਟੀ ਕਾਮਯਾਬ ਹੋਊਗੀ।
ਹੂੰ
ਉਹ ਮੈਨੂੰ ਜਿਹੜਾ ਰਸਤਾ ਨਾ ਵੀ ਮੈਨੂੰ ਅੱਜ ਮਾਲੂਮ ਨਹੀਂ ਹੋਇਆ ਵੀ ਜੋ ਬੰਦੇ ਉੱਥੇ ਬੈਠੇ ਸੀ ਸਟੇਜ ਤੇ, ਉਹਦੇ ਚੋਂ ਤਜਰਬੇ ਦੇ ਮੁਤਾਬਕ ਮੈਨੂੰ ਨਾ ਮਾਲੂਮ ਨਹੀਂ ਹੁੰਦਾ ਵੀ ਪਾਰਟੀ ਕਾਮਯਾਬ ਹੋਊ।
ਜੀ ਜੀ ਜੀ।
ਚਾਹੇ ਸ਼ਹੀਦ ਪਰਿਵਾਰ ਸੀ ਵੀ ਨਾ ਤਾਂ ਉਹਨਾਂ ਦੇ ਵਿੱਚੋਂ ਕੋਈ ਬੰਦਾ ਸ਼ਾਮਲ ਸੀ, ਜਿਵੇਂ ਜਸਵੰਤ ਸਿੰਘ ਖਾਲੜਾ ਉਹਦੇ ਘਰੋਂ ਬੀਬੀ ਹੈ, ਨਾ ਉਹ ਹਾਜ਼ਰ ਸੀ।
ਹੂੰ ਜੀ
ਪਹਿਲਾ ਮਤਾ ਸਾਡਾ ਗੁਰੂ ਗ੍ਰੰਥ ਸਾਹਿਬ ਦਾ ਤੇ ਗੁਰੂ ਦੀ ਬੇਅਦਬੀ ਦਾ ਰੱਖਣਾ ਚਾਹੀਦਾ ਸੀ।
ਹੂੰ ਸੋ ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਬਾਬਾ ਹਮੀਰ ਸਿੰਘ ਮੁਕਤਸਰ ਜੁੜੇ ਨੇ। ਸੋ ਗੱਲਬਾਤ ਕਰਨ ਜਾ ਰਹੇ ਹਾਂ ਮੁੱਦੇ ਤੇ, ਜਿਸ ਤਰ੍ਹਾਂ ਅੱਜ ਪੰਥਕ ਪਾਰਟੀ ਦਾ ਐਲਾਨ ਹੋਇਆ ਮੁਕਤਸਰ ਸਾਹਿਬ ਦੀ ਧਰਤੀ ਤੋਂ ਮਾਘੀ ਵਾਲੇ ਮੇਲੇ ਦਿਨ। ਸੋ ਜਿਸ ਤਰ੍ਹਾਂ ਆਏ ਦਿਨ ਮੁੱਦਿਆਂ ਨੂੰ ਲੈ ਕੇ ਬਾਬਾ ਜੀ ਰੂਬਰੂ ਹੁੰਦੇ ਰਹਿੰਦੇ ਨੇ ਸੰਗਤਾਂ ਦੇ, ਦਰਸ਼ਕਾਂ ਦੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਜ਼ਰੂਰ ਦਿਓ। ਸੋ ਬਾਬਾ ਹਮੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ,
ਬਾਬਾ ਹਮੀਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਆਪ ਜੀ ਦਾ ਜੀ ਇੱਥੇ ਆਉਣ ਦੇ ਉੱਤੇ ਸ਼ਹੀਦਾਂ ਦੀ ਧਰਤੀ ਤੇ ਆਪ ਜੀ ਦਾ ਜੀ ਬਹੁਤ ਬਹੁਤ ਸਵਾਗਤ ਕਰਦੇ, ਜੀ ਆਇਆਂ ਨੂੰ ਜੀ।
ਬਾਬਾ ਹਮੀਰ ਸਿੰਘ ਜੀ, ਜਿਸ ਤਰ੍ਹਾਂ ਅੱਜ ਮਾਘੀ ਵਾਲੇ ਦਿਨ ਮੁਕਤਸਰ ਸਾਹਿਬ ਦੀ ਧਰਤੀ ਤੇ ਆਪਾਂ ਗੱਲ ਕਰੀਏ ਨਵੀਂ ਅਕਾਲੀ ਦਲ ਪਾਰਟੀ, ਜਿਹਦਾ ਨਾਂ ਅੱਜ ਰੱਖਿਆ ਗਿਆ ਅਕਾਲੀ ਦਲ ਵਾਰਸ ਪੰਜਾਬ ਦੇ। ਪਹਿਲਾਂ ਇਕੱਲਾ ਸ਼੍ਰੋਮਣੀ ਅਕਾਲੀ ਦਲ ਸੀਗਾ, ਲੇਕਿਨ ਹੁਣ ਦੋ ਨਾਮ ਜੁੜ ਗਏ ਇਕੱਠੇ। ਅੱਜ ਪਾਰਟੀ ਦਾ ਨਾਮ ਐਲਾਨ ਕਰ ਦਿੱਤਾ ਹੈਗਾ। ਕਿਵੇਂ ਲੱਗਦਾ ਤੁਹਾਨੂੰ ਸਾਰਾ ਮੁੱਦਾ ਪਾਰਟੀ ਦਾ?
ਪਹਿਲੀ ਗੱਲ ਤਾਂ ਚਾਲੀ ਸਿੰਘ ਦੇ ਜਿਹੜੇ ਭਾਈ ਮਹਾ ਸਿੰਘ ਹਰੀ ਇੱਥੇ ਸ਼ਹੀਦ ਹੋਏ ਹੈ, ਅੱਜ ਪਵਿੱਤਰ ਦਿਹਾੜਾ ਹੈ ਤੇ ਭਾਈ ਮਹਾ ਸਿੰਘ ਹਰਿਆਣਾ ਦਸਵੇਂ ਪਾਤਸ਼ਾਹ ਨੇ ਇੱਥੇ ਬਦਾਵਾ ਪਾੜਿਆ ਤੇ ਬਦਾਵਾ ਪਾੜ ਕੇ ਕਿਹਾ ਵੀ ਮੇਰਾ ਕੋਈ ਪੰਜ ਹਜ਼ਾਰ ਹੀ, ਕੋਈ ਮੇਰਾ ਦਸ ਹਜ਼ਾਰ ਹੀ ਹੈ, ਕੋਈ ਵੀਹ ਹਜ਼ਾਰ ਹੀ ਹੈ।
ਜੀ। ਜੀ। ਹੂੰ
ਤੇ ਚਾਲੀ ਸਿੰਘਾਂ ਨੂੰ ਜਿਹੜਾ ਬਦਾਵੇ ਦੇ ਵਿੱਚੋਂ ਮਹਾਰਾਜ ਨੇ ਕਿਹਾ ਵੀ ਅੱਜ ਤੋਂ ਪਿੱਛੋਂ ਸੱਚਖੰਡ ਤੁਸੀਂ ਮਰਜ਼ੀ ਜਦੋਂ ਜਾ ਵੜਿਆ ਜੇ, ਮਰਜ਼ੀ ਆ ਜਾ ਜੇ, ਤੁਹਾਡੇ ਵਾਸਤੇ ਸੱਚਖੰਡ ਦੇ ਦਰਵਾਜ਼ੇ ਖੁੱਲੇ ਆ।
ਹੂੰ ਹੂੰ
ਤੇ ਦਸਵੇਂ ਪਾਤਸ਼ਾਹ ਦਾ ਵਰ ਵੀ ਸੀਗਾ ਵੀ ਜਿਹੜਾ ਇਸ ਮਾਘੀ ਤੇ ਇਸ਼ਨਾਨ ਕਰੂਗਾ ਵੀ ਉਹ ਨਰਕਾਂ ਨੂੰ ਨਹੀਂ ਜਾਊਗਾ, ਵੀ ਉਹ ਸਵਰਗਾਂ ਨੂੰ ਜਾਊਗਾ।
ਜੀ ਜੀ।
ਜਿਹੜੀ ਤੁਸੀਂ ਗੱਲ ਕੀਤੀ ਹੈ ਨਵੀਂ ਪਾਰਟੀ ਦੀ, ਵੀ ਨਵੀਂ ਪਾਰਟੀ ਕਿਉਂ ਹੋਂਦ ਚ ਆਈ, ਵੀ ਇਹਦਾ ਜਿਹੜਾ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਦੇ ਹੱਥ ਵਿੱਚ ਆ ਗਈ, ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ, ਉਸ ਤੋਂ ਪਿੱਛੋਂ ਜੋ ਸਿੱਖਾਂ ਦਾ ਘਾਣ ਹੋਇਆ, ਸਿੱਖਾਂ ਦੇ ਮੁਕਾਬਲੇ ਬਣਾਏ ਗਏ, ਝੂਠੇ ਬਣਾਏ ਗਏ, ਸਿੱਖਾਂ ਦੀ ਦੁਰਦਸ਼ਾ ਹੋਈ, ਇਹ ਉਹਦੇ ਵਿੱਚੋਂ ਇਹ ਨਿਕਲੀ ਹੋਈ ਪਾਰਟੀ ਹੈ ਕਿ ਜਿਹਦੀ ਅੱਜ ਇਹ ਨਵੀਂ ਪਾਰਟੀ ਦੀ ਜਿਹੜੀ ਅੱਜ ਇਹ ਸ਼ੁਰੂਆਤ ਹੋਈ ਹੈ ਜੀ।
ਜੀ ਹੂੰ ਜੀ ਹੂੰ ਜੀ।
ਹਾਂਜੀ।
ਨਹੀਂ, ਪਾਰਟੀ ਤਾਂ ਉਹਨਾਂ ਨੇ ਬਣਾ ਦਿੱਤੀ ਹੈਗੀ, ਕਹਿਣ ਦਾ ਭਾਵ ਹੈ ਵੀ ਜੇ ਪਾਰਟੀ ਅੱਜ ਬਣਾਈ ਹੈ, ਕੀ ਕੀ ਮੁੱਦਿਆਂ ਨੂੰ ਲੈ ਕੇ ਅੱਗੇ ਉਹ ਕੰਮ ਕਰੇਗੀ, ਕੀ ਕੀ ਐਲਾਨ ਹੋਏ ਉੱਥੇ?
ਵੇਖੋ ਜੀ, ਜਿਹੜੇ ਮੁੱਦੇ ਉਹਨਾਂ ਨੇ ਨਾ ਅੱਜ ਪੰਦਰਾਂ ਮਤੇ ਦੂਜਾ ਵੀ ਪੜ੍ਹੇ ਗਏ ਆ।
ਹੂੰ।
ਮੈਂ ਪਹਿਲੇ ਮਤੇ ਦੇ ਵਿੱਚ ਮੈਂ ਨਿਖੇਧੀ ਕਰਦਾ ਵੀ ਪਹਿਲਾ ਮਤਾ ਸਾਡਾ ਗੁਰੂ ਗ੍ਰੰਥ ਸਾਹਿਬ ਦਾ ਤੇ ਗੁਰੂ ਦੀ ਬੇਅਦਬੀ ਦਾ ਰੱਖਣਾ ਚਾਹੀਦਾ ਸੀ, ਤੇ ਜਿਹੜਾ ਉਹ ਤੇਰ੍ਹਵੇਂ ਥਾਂ ਤੇ ਲੈ ਗਏ।
ਹੂੰ।
ਸਭ ਤੋਂ ਵੱਡਾ ਸਾਡਾ ਗੁਰੂ ਗ੍ਰੰਥ ਸਾਹਿਬ ਹੈ, ਗੁਰੂ ਪੰਥ ਹੈ।
ਹੂੰ।
ਦੂਜੇ ਮਤੇ ਤਾਂ ਬਾਅਦ ਦੀਆਂ ਗੱਲਾਂ ਵੀ ਜਿਹੜਾ ਮਤਾ ਤੇਰ੍ਹਵੇਂ, ਹਾਂਜੀ, ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਆਪਣਾ ਮੁੱਦਾ ਸੀ ਉਹ ਤੇਰ੍ਹਵੇਂ ਥਾਂ ਤੇ ਸੀ ਇਹ ਬਹੁਤ ਵੱਡੀ ਅਵਗਿਆ ਕੀਤੀ ਹੈ ਵੀ ਸਿਆਣੇ ਬੰਦਿਆਂ ਤੋਂ ਰਾਏ ਲੈ ਕੇ ਜਿਹੜੇ ਮਤੇ ਇਹ ਨਹੀਂ ਪਾਏ ਗਏ।
ਬੇਅਦਬੀ ਵਾਲਾ ਮੁੱਦਾ ਤੇਰ੍ਹਵੇਂ ਨੰਬਰ ਤੇ ਸੀ। ਜੀ। ਜੀ। ਹੂੰ।
ਦੂਜੀ ਗੱਲ ਵੀ ਜਿਹੜੀ ਪਾਰਟੀ ਅੱਜ ਉੱਥੋਂ ਤਿਆਰ ਕੀਤੀ ਹੈ ਵੀ ਉਹਦੇ ਵਿੱਚ ਮੈਂ ਜੋ ਸਾਰੀ ਉਹ ਮੈਂ ਉੱਥੇ ਬਹਿ ਕੇ ਸੁਣਿਆ, ਇਹਦੇ ਵਿੱਚ ਜਿਹੜੇ ਸਾਡੇ ਸਿੱਖ ਕੌਮ ਦੇ ਬੁੱਧੀਜੀਵ ਸੀਗੇ, ਸਿਆਣੇ ਬੰਦੇ ਸੀ, ਚਾਹੇ ਸ਼ਹੀਦ ਪਰਿਵਾਰ ਸੀ, ਵੀ ਨਾ ਤਾਂ ਉਹਨਾਂ ਦੇ ਵਿੱਚੋਂ ਕੋਈ ਬੰਦਾ ਸ਼ਾਮਲ ਸੀ, ਜਿਵੇਂ ਜਸਵੰਤ ਸਿੰਘ ਖਾਲੜਾ ਹੈ, ਉਹਦੇ ਘਰੋਂ ਬੀਬੀ ਹੈ, ਨਾ ਉਹ ਹਾਜ਼ਰ ਸੀ।
ਹੂੰ। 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 ਬੀਬੀ ਖਾਲੜਾ ਗੈਰ ਹਾਜ਼ਰ ਸੀ,
ਗਏ ਹਾਜ਼ਰ ਸੀ ਨਹੀਂ, ਮੈਂ ਉੱਥੇ ਨਹੀਂ ਉਹ ਵੇਖੀ ਗਈ ਆਪਣਾ ਸਟੇਜ ਤੇ।
ਨਾ ਆਉਣ ਦਾ ਕੀ ਕਾਰਨ ਹੋ ਸਕਦਾ?
ਇਹ ਤਾਂ ਹੁਣ ਇਹੀ ਦੱਸ ਸਕਦੇ ਆ ਜੋ ਇਹਨਾਂ ਨੇ ਪਾਰਟੀ ਤਿਆਰ ਕੀਤੀ ਹੈ ਵੀ ਉਹ ਕਿਉਂ ਨਹੀਂ ਆਏ, ਜਦੋਂ ਇਲੈਕਸ਼ਨ ਦੇ ਵਿੱਚ ਇਹਨਾਂ ਦੀ ਮਦਦ ਉਹਨੇ ਡਟ ਕੇ ਕੀਤੀ ਹੈ ਤੇ ਅੱਜ ਉਹਦਾ ਹੱਕ ਬਣਦਾ ਸੀਗਾ।
ਜੀ, ਹੂੰ।
ਫਿਰ ਜਿਹੜੀ ਹੁਣ ਇਹਨਾਂ ਨੇ ਪਾਰਟੀ ਬਣਾਈ ਉਹਦੇ ਚ ਕਿਸੇ ਬੀਬੀ ਦਾ ਨਾਂ ਨਹੀਂ ਆਇਆਗਾ ਵੀ ਉਹਨੂੰ ਪੰਜਾਬ ਦੇ ਵਿੱਚੋਂ ਕਿਸੇ ਬੀਬੀਆਂ ਦੇ ਵਿੱਚੋਂ ਜਿਨ੍ਹਾਂ ਦੀਆਂ ਕੁਰਬਾਨੀਆਂ ਹੈ ਕਿਸੇ ਬੀਬੀ ਨੂੰ ਅਹੁਦਾ ਦਿੱਤਾ ਜਾਂਦਾ ਉਹਦੇ ਥੱਲੇ ਜਿਹੜੀਆਂ ਬੀਬੀਆਂ ਹੁੰਦੀਆਂ ਵੀ ਉਹ ਭਰਤੀ ਹੁੰਦੀ, ਜਿਵੇਂ ਅੱਜ ਐਲਾਨ ਕੀਤਾ ਵੀ ਵੀਹ ਰੁਪਏ ਦੇ ਕੇ ਤੇ ਭਰਤੀ ਕਰੋ, ਨਾਲ ਸਾਨੂੰ ਬੀਬੀਆਂ ਦੀ ਵੀ ਕੁਰਬਾਨੀ ਸਾਡੀ ਓਨੀ ਹੈ ਜਿੰਨੀ ਸਿੰਘਾਂ ਦੀ ਹੈ।
ਹੂੰ। ਜੀ। ਹੂੰ। ਜੀ
ਬੀਬੀਆਂ ਤੇ ਤਸ਼ੱਦਦ ਸਿੰਘਾਂ ਜਿੰਨਾ ਹੀ ਹੋਇਆ ਵੀ ਉਹਦੇ ਵਿੱਚ ਇਹ ਮੇਰੇ ਮੁਤਾਬਕ ਬਹੁਤ ਅਵਗਿਆ ਹੋਈ ਹੈ।
ਹੂੰ। ਬਾਬਾ ਹਮੀਰ ਸਿੰਘ ਜੀ, ਜਿਸ ਤਰ੍ਹਾਂ ਪਾਰਟੀ ਦਾ ਨਾਮ ਅੱਜ ਉਹਨਾਂ ਨੇ ਐਲਾਨ ਕਰ ਦਿੱਤਾ ਹੈਗਾ, ਲੇਕਿਨ ਜਿਹੜਾ ਪ੍ਰਧਾਨ ਨੂੰ ਲੈ ਕੇ ਉਸ ਤੇ ਕੀ ਉਹਨਾਂ ਨੇ ਕੀ ਐਲਾਨ ਕੀਤਾ ਹੈ?
ਹਾਂਜੀ, ਵੇਖੋ ਜੀ, ਹਜੇ ਨਾ ਵੀ ਇਹ amritpal ਦਾ ਹੀ ਉਹਨਾਂ ਨੇ ਨਾਂ ਲਿਆ ਹੈ
ਹੂੰ।
ਵੀ amritpal ਤੇ ਇਹ ਵੀ ਜਿਹੜੀ ਪਾਰਟੀ ਹੈ ਉਹਦਾ ਮੁਖੀ amritpal ਨੂੰ ਚੁਗਿਆ ਹੈ। ਵੀ ਮੇਰੇ ਮੁਤਾਬਕ ਜਿਹੜੇ ਸਿਆਣੇ ਬੰਦੇ ਹੈ ਵੀ ਮੈਨੂੰ ਉਹਦੇ ਵਿੱਚ ਮਲੂਮ ਨਹੀਂ ਆਏਗੇ ਜਿਨ੍ਹਾਂ ਦੀਆਂ ਕੁਰਬਾਨੀਆਂ ਪੁਰਾਣੇ ਬੰਦਿਆਂ ਦੀਆਂ, ਜਿਵੇਂ ਭਾਈ ਅਮਰੀਕ ਸਿੰਘ ਦਾ ਪਰਿਵਾਰ, ਬਾਬਾ ਜਰਨੈਲ ਸਿੰਘ, ਮਹਾਂਪੁਰਖ ਬਾਬਾ ਜਰਨੈਲ ਸਿੰਘ ਦਾ ਪਰਿਵਾਰ, ਬਾਰਾਂ ਤੇਰਾਂ ਜੀ ਤੇਰਾਂ ਜੀ ਸ਼ਹੀਦ ਹੋਏ ਹੈ।
ਜੀ, ਹੂੰ। ਹੂੰ।
ਇਹ ਜਿਹੜੀ ਲਹਿਰ ਹੈ ਬਾਬਾ ਜਰਨੈਲ ਸਿੰਘ ਦੀ ਚਲਾਈ ਹੋਈ ਦੂਜਾ ਲਹਿਰ ਹੈ ਉਹਦੇ ਪਿੱਛੋਂ ਹਜ਼ਾਰਾਂ ਨੌਜਵਾਨ ਸ਼ਹੀਦ ਹੋਏ ਆ, ਗੁਰਦੁਆਰੇ ਢਾਏ ਗਏ, ਹਜ਼ਾਰਾਂ ਨੂੰ ਸਜ਼ਾਵਾਂ ਹੋਈਆਂ।
ਜੀ, ਹੂੰ। ਜੀ।
ਅੱਜ ਉਹਨਾਂ ਦਾ ਪਰਿਵਾਰ ਵੀ ਗਏ ਹਾਜ਼ਰ ਸੀ ਵੀ ਉੱਥੇ ਨਹੀਂ ਦਿਸਿਆਗਾ।
ਜੀ, ਭਾਈ ਜਸਵੀਰ ਸਿੰਘ, ਜੀ।
ਜਸਵੀਰ ਸਿੰਘ ਰੋਡੇ ਸਿਮਰਨਜੀਤ ਸਿੰਘ ਮਾਨ ਨਹੀਂ ਦੂਜਾ ਵੀ ਦਿਸੇ, ਵੀ ਜਿਹੜੇ ਸਿਰਕੱਢ ਲੀਡਰ ਹੈ, ਜਿਨ੍ਹਾਂ ਦੀਆਂ ਕੁਰਬਾਨੀਆਂ ਵੀ, ਉਹ ਮੈਨੂੰ ਅੱਜ ਉੱਥੇ ਕਿਤੇ ਮਾਲੂਮ ਨਹੀਂ ਹੋਏਗੀ।
ਨਹੀਂ, ਸਿਮਰਜੀਤ ਮਾਨ ਜਿਹੜੇ ਹੈਗੇ ਨੇ ਉਹ ਤਾਂ ਅੰਮ੍ਰਿਤਪਾਲ ਨੂੰ ਬੜਾ ਸਹਿਯੋਗ ਕਰਦੇ ਆ, ਲੇਕਿਨ ਅੱਜ ਫਿਰ ਇਕੱਠ ਦੇ ਵਿੱਚ ਕਿਉਂ ਨਹੀਂ ਹਾਜ਼ਰ ਹੋਏ?
ਉਹੀ ਗੱਲ ਮੈਂ ਤੁਹਾਡੇ ਨਾਲ ਕਰ ਰਿਹਾ ਵੀ ਅੱਜ ਵੀ ਇਹ ਜਿਹੜੀ ਪਾਰਟੀ ਨਵੀਂ ਲਾਂਚ ਕਰਨੀ ਬੜੀ ਸੌਖੀ ਹੈ,
ਹਾਂਜੀ
ਪਾਰਟੀ ਦਾ ਨਾਂ ਰੱਖ ਲੈਣਾ ਬੜਾ ਸੌਖਾ ਹੈ ਤੇ ਪਰ ਅੱਗੋਂ ਮੈਨੂੰ ਜਿਹੜਾ ਰਸਤਾ ਨਾ ਵੀ ਮੈਨੂੰ ਅੱਜ ਮਾਲੂਮ ਨਹੀਂ ਹੋਇਆ ਵੀ ਪਾਰਟੀ ਵੀ ਇਹ ਸਦਾ ਚ ਆ ਆ ਕੇ ਤੇ ਜਿਵੇਂ ਬਾਦਲ ਅਕਾਲੀ ਦਲ ਹੈ ਵੀ ਉਹਨੂੰ ਇਹ ਕੱਟ ਜਾਣਗੇ ਚਾਹੇ ਕਾਮਯਾਬ ਹੋ ਜਾਣਗੇ।
ਜੀ, ਜੀ
ਵੀ ਜੋ ਬੰਦੇ ਉੱਥੇ ਬੈਠੇ ਸੀ ਸਟੇਜ ਤੇ ਉਹਦੇ ਚੋਂ ਤਜਰਬੇ ਦੇ ਮੁਤਾਬਕ ਮੈਨੂੰ ਨਾ ਮਾਲੂਮ ਨਹੀਂ ਹੁੰਦਾ ਵੀ ਪਾਰਟੀ ਕਾਮਯਾਬ ਹੋਊਗੀ।
ਜੀ, ਜੀ।
ਹਾਂਜੀ।
ਬਾਬਾ ਹਮੀਰ ਸਿੰਘ ਜੀ, ਜਿਹੜਾ ਇਕੱਠ ਸੀਗਾ ਉੱਥੇ ਨਵੀਂ ਪਾਰਟੀ ਨੂੰ ਲੈ ਕੇ, ਕਿੰਨਾ ਕੁ ਇਕੱਠ ਸੀਗਾ?
ਇਕੱਠ ਜਿਹੜੇ ਹਿਸਾਬ ਦੇ ਨਾਲ ਉਮੀਦ ਸੀਗੀ ਵੀ ਲੋਕਾਂ ਦੀ ਮਿਹਨਤ ਸੀ ਵੀ ਇਹ ਬਾਦਲ ਕਿਆਂ ਨੂੰ ਟੱਕਰ ਦੇਣਗੇ।
ਹੂੰ।
ਇੱਕ ਤਾਂ ਗੌਰਮੈਂਟ ਨੇ ਜਿਹੜੀ ਇਹਨਾਂ ਦੀ ਸਟੇਜ ਸੀ ਜਿੱਥੇ ਪਹਿਲਾਂ ਇਹਨਾਂ ਨੇ ਪ੍ਰਬੰਧ ਕੀਤਾ ਸੀ, ਤੇ ਗੌਰਮੈਂਟ ਨੇ ਜਾਣ ਕੇ ਉਹਦੇ ਚ ਪਾਣੀ ਛੱਡਤਾ।
ਹਾਂਜੀ,
ਦੂਜੀ ਵੀ ਜਿਹੜੀਆਂ ਇੱਥੇ ਸੰਗਤਾਂ ਆਉਣੀਆਂ ਸੀਗੀਆਂ ਉਹਨਾਂ ਨੂੰ ਰਾਹ ਦੇ ਵਿੱਚ ਲੌਸਮੈਂਟ ਹੁੰਦੀ ਸੀ, ਬੜਾ ਖਰਾਬ ਕੀਤਾ ਗਿਆ ਤੇ ਰੋਕਿਆ ਗਿਆ, ਵੀ ਪੁਲਿਸ ਪੁੱਠੇ ਰਸਤਿਆਂ 'ਚ ਉਹਨਾਂ ਨੂੰ ਅੱਗੋਂ ਪਾਉਂਦੀ ਰਹੀ ਹੈ ਵੀ ਉਹਨਾਂ ਨੂੰ ਉੱਥੇ ਪਹੁੰਚਣ ਨਹੀਂ ਦਿੱਤਾ।
ਪੁਲਿਸ ਨੇ ਰੋਕਿਆ ਨਹੀਂ, ਰਸਤੇ ਵਿੱਚ ਸੰਗਤਾਂ ਨੂੰ ਕਿਉਂ ਰੋਕਿਆ ਗਿਆ? ਇਹ ਸਰਕਾਰ ਦੀ ਸਰਕਾਰ ਦੀ ਕਾਰਵਾਈ ਹੈ?
ਹਾਂਜੀ, ਇਹ ਸਰਕਾਰ ਦੀ, ਸਰਕਾਰ ਨੂੰ ਡਰ ਹੈ, ਉਹਨਾਂ ਨੂੰ ਪਾਲਾ ਆਪਦਾ ਵੀ ਇਹ ਪਾਰਟੀ ਵੀ ਕਿਸੇ ਹਿਸਾਬ ਦੇ ਨਾਲ ਇਹ ਕਿਤੇ ਅੱਗੇ ਨਾ ਆ ਜਾਏ।
ਜੀ ਹੂੰ।
ਇਹ ਅੱਗੇ ਵੀ ਇਹ ਹੱਥ ਕੰਡੇ ਸਰਕਾਰ ਹੈ ਜਿਹੜੀ ਵਰਤਦੀ ਹੁੰਦੀ ਹੈ ਵਿਰੋਧੀ ਪਾਰਟੀਆਂ ਤੇ, ਉਹੀ ਅੱਜ ਇਸ ਦੀ ਜਿਹੜੀ ਸਰਕਾਰ ਹੈ ਤੇ ਉਹੀ ਅੱਜ ਵੇਖਣ ਨੂੰ ਮਿਲਿਆ
ਜੀ ਜੀ
ਵੀ ਲੌਸਮੈਂਟ ਹੁੰਦੀ ਰਹੀ ਹੈ ਵੀ ਇੱਥੇ ਗੱਡੀਆਂ ਵੀ ਰੋਕ ਲਈਆਂ, ਵੀ ਫਲਾਨੀ ਸੜਕ ਤੇ ਰੋਕ ਲਈਆਂ, ਉਹਨਾਂ ਨੂੰ ਵੀ ਇੱਥੇ ਪਹੁੰਚਣ ਨਹੀਂ ਦਿੰਦੇ। ਤੇ ਫਿਰ ਵੀ ਇਕੱਠ ਬਹੁਤ ਤਗੜਾ ਇਕੱਠ ਹੋਇਆ ਹੈ, ਇਹ ਨਹੀਂ ਵੀ ਇਕੱਠ ਥੋੜਾ ਹੋਇਆ। ਜਿਹੜੀ ਲੋਕਾਂ ਨੂੰ ਉਮੀਦ ਲੈ ਕੇ ਲੋਕ ਆਏ ਸੀ, ਲੋਕ ਉੱਥੋਂ ਸੰਤੁਸ਼ਟ ਹੋ ਕੇ ਗਏ ਆ ਵੀ ਲੋਕ ਇਕੱਠ ਬਹੁਤ ਸੀਗਾ।
ਨਹੀਂ ਬਾਬਾ ਹਮੀਰ ਸਿੰਘ ਜੀ, ਇਕੱਠ ਤਾਂ ਬਹੁਤ ਸੀਗਾ, ਦੇਖਣ ਦੇਖਣ ਆਇਆ ਸੀਗਾ, ਲੇਕਿਨ ਜਿਹੜੇ ਨਾਮਵਰ ਲੀਡਰ ਹੈਗੇ ਨੇ ਪੰਥ ਦੇ, ਉਹ ਲੀਡਰ ਇਹ ਸ਼ਾਮਲ ਨਹੀਂ ਹੋਏ।
ਮੈਂ ਉਹੀ ਤੁਹਾਡੇ ਨਾਲ ਬਚਨ ਪਹਿਲਾਂ ਕੀਤਾ ਨਾ ਵੀ ਜਿਹੜੀ ਪਾਰਟੀਆਂ ਨੂੰ ਇਹ ਚਾਹੁੰਦੇ ਵੀ ਅਸੀਂ ਟੱਕਰ ਦੇਵਾਂਗੇ, ਤੇ ਉੱਥੇ ਲੀਡਰ ਸਟੇਜ ਤੇ ਮੌਜੂਦ ਹੈ ਨਹੀਂ ਸੀਗੇ ਟੱਕਰ ਦੇਣ ਵਾਲੇ।
ਹੂੰ ਹੂੰ
ਵੀ ਆਮ ਲੋਕ ਜਿਵੇਂ ਹੁੰਦੇ ਪਿੰਡਾਂ 'ਚ, ਤੇ ਸਟੇਜ ਦੇ ਉੱਤੇ ਵੀ ਆਮ ਲੋਕ ਸੀਗੇ, ਵੀ ਵੱਡੇ ਲੀਡਰ ਹੈ ਨਹੀਂ ਸੀ।
ਹੂੰ
ਵੀ ਜਿਵੇਂ ਹੁਣ ਬਾਦਲ ਕਿਆਂ ਨੂੰ ਟੱਕਰ ਦੇਣੀ ਹੈ ਤੇ ਇਹਨਾਂ ਦੇ ਜਿਹੜਾ ਵਿਰੋਧੀ ਹੈ ਬਾਗੀ, ਉਸ ਪਾਰਟੀ ਦੇ ਵਿੱਚੋਂ ਵੀ ਕੋਈ ਉੱਥੇ ਬੰਦਾ ਮਾਲੂਮ ਨਹੀਂ ਸੀ ਹੋਇਆ।
ਹੂੰ
ਤੇ ਉਦੋਂ
ਹੂੰ
ਜਿਹੜੇ ਆਪਾਂ ਬਚਨ ਪਹਿਲਾਂ ਕੀਤਾ ਵੀ ਨਾ ਸਿਮਰਜੀਤ ਸਿੰਘ ਮਾਨ, ਨਾ ਜਸਵੀਰ ਸਿੰਘ ਰੋਡੇ, ਤੇ ਉਹਦੇ ਵਿੱਚ ਨਾ ਦਲ ਖਾਲਸਾ, ਨਾ ਫੈਡਰੇਸ਼ਨ ਦੇ ਜਿਹੜੇ ਨੌਜਵਾਨ ਹੈ ਉਹ ਵੀ ਕੋਈ ਆਪਣਾ ਵੀ ਅੱਗੇ ਨਹੀਂ ਦਿਸੇਗੇ ਕਿ ਵੀ ਜਿੱਥੋਂ ਉਮੀਦ ਹੋਵੇ ਵੀ ਇਹਨਾਂ ਬੰਦਿਆਂ ਦੇ ਨਾਲ ਵੀ ਕੋਈ ਦੋ ਦੋ ਚਾਰ ਚਾਰ ਹਜ਼ਾਰ ਬੰਦਾ ਵੀ ਇਹਨਾਂ ਦੇ ਮਗਰ ਹੈ।
ਹੂੰ ਹਾਂਜੀ, ਹੂੰ ਬਾਬਾ ਹਮੀਰ ਸਿੰਘ ਜੀ, ਜਿਹੜੀ ਕਮੇਟੀਆਂ ਵਾਈਜ਼ ਗਰੁੱਪ ਬਣਾਏ ਨੇ ਵੱਖਰੇ ਵੱਖਰੇ, ਚਾਰ ਪੰਜ ਕਮੇਟੀਆਂ ਬਣਾਈਆਂ ਨੇ, ਉਹ ਕਿਵੇਂ ਵਾਸਤੇ?
ਇਹ ਜਿੰਨੇ ਵੀ ਮੈਂ ਬੰਦਿਆਂ ਦੇ ਨਾਂ ਸੁਣੇ ਆ ਨਾ, ਉਹਦੇ ਵਿੱਚ ਇਹ ਸਾਰੇ ਨਵੇਂ ਬੰਦੇ ਹੀ ਹੈ, ਵੀ ਕੋਈ ਪੁਰਾਣਾ ਬੰਦਾ ਇਹਦੇ ਵਿੱਚ ਵੀ ਕੋਈ ਮੈਨੂੰ ਨਹੀਂ ਦਿਸਿਆ ਵੀ ਜਿਹੜਾ ਲੀਡਰ ਹੋਵੇ ਪੁਰਾਣਾ, ਉਹਨੇ ਸਜ਼ਾਵਾਂ ਕੱਟੀਆਂ ਹੋਣ, ਉਹਦੀ ਕੋਈ ਕੁਰਬਾਨੀ ਹੋਵੇ, ਚਾਹੇ ਉਹਦਾ ਕੋਈ ਪਿੰਡਾਂ ਦੇ ਵਿੱਚ ਹੋਂਦ ਹੋਵੇ, ਵੀ ਪਿੰਡਾਂ ਦੇ ਵਿੱਚ ਉਹਦਾ ਹੁੰਦਾ ਵੀ ਜਿਵੇਂ ਕੋਈ ਉਹਦੇ ਮਗਰ ਹੁੰਦੇ ਆ ਵੀ ਦੋ ਦੋ ਸੌ ਬੰਦਾ, ਚਾਰ ਚਾਰ ਸੌ ਬੰਦਾ, ਇਹ ਸਾਰੇ ਨਵੇਂ ਬੰਦੇ ਆ।
ਹੂੰ ਹੂੰ ਜੀ, ਹੂੰ ਹੂੰ ਹੂੰ
ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਵੀ ਪਹਿਲੀ ਗੱਲ ਤਾਂ ਜਿਹੜੇ ਪੰਦਰਾਂ ਮਤੇ ਆ ਵੀ ਇਹਨਾਂ ਦੇ ਉੱਤੇ ਪਹਿਰਾ ਦੇਣਾ ਹੀ ਔਖਾ ਹੈ।
ਬਾਬਾ ਹਮੀਰ ਸਿੰਘ ਜੀ, ਸਰਬਜੀਤ ਦੇ ਨਾਲ ਇਲੈਕਸ਼ਨ ਦੇ ਵਿੱਚ ਭਾਈ ਜਸਵੀਰ ਸਿੰਘ ਰੋਡੇ ਨਾਲ ਹੀ ਸੀਗਾ ਸਦਾ ਵਾਸਤੇ।
ਉਸ ਵੇਲੇ ਉਹ ਨਾਲ ਵੀ ਸੀ।
ਅੱਜ
ਉਸ ਤੋਂ
ਅੱਜ ਅੱਜ ਨਾ ਹੋਣ ਦਾ ਕੀ ਕਾਰਨ?
ਇਹ ਇਹੀ ਤੁਹਾਡੇ ਨਾਲ ਗੱਲ ਕਰ ਰਿਹਾ ਨਾ ਵੀ ਹਜੇ ਇਹ ਫੁੱਟ ਦਾ ਸ਼ਿਕਾਰ ਹੀ ਅੱਜ ਜਿਹੜੀ ਹੋਈ ਹੈ ਨਾ ਕਾਨਫਰੰਸ, ਮੇਰੇ ਮੁਤਾਬਕ ਤਾਂ ਇਹ ਫੁੱਟ ਦਾ ਸ਼ਿਕਾਰ ਹੀ ਹੋਏ ਹੈ ਤੇ ਕੋਈ ਇਹਦੇ ਵਿੱਚੋਂ ਕੋਈ ਮਸਲਾ ਨਹੀਂ ਨਿਕਲਿਆ ਵੀ ਇਹ ਪਾਰਟੀ ਵੀ ਕਾਮਯਾਬ ਹੋ ਕੇ ਤੇ ਅੱਗੇ ਲੱਗ ਕੇ ਤੇ ਅਗਵਾਈ ਕਰੂਗੀ।
ਕਾਮਯਾਬ ਦੇ ਚਾਂਸ ਨਹੀਂ ਦਿਸਦੇ?
ਨਹੀਂ, ਮੈਨੂੰ ਨਹੀਂ ਚਾਂਸ ਦਿਸਦੇ। ਅੱਡੋ ਅੱਡੀ ਤਜਰਬਾ ਹੁੰਦਾ ਹੈ, ਹੋ ਸਕਦਾ ਵੀ ਮੇਰੇ ਨਾਲੋਂ ਕੋਈ ਲੋਕ ਸਿਆਣੇ ਹੋਣ, ਉਹਨਾਂ ਨੂੰ ਤਜਰਬਾ ਜ਼ਿਆਦਾ ਹੋਵੇ, ਪਰ ਮੇਰੇ ਮੁਤਾਬਕ ਜ਼ਿੰਦਗੀ ਦੇ ਤਜਰਬੇ ਦੇ ਮੁਤਾਬਕ ਵੀ ਇਹਦੇ ਵਿੱਚ ਨਾ ਤਾਂ ਕੋਈ ਜੇਲ੍ਹਾਂ ਵਾਲੇ ਲੀਡਰ ਮੈਨੂੰ ਦਿਸੇ ਆ, ਨਾ ਕੋਈ ਸ਼ਹੀਦ ਪਰਿਵਾਰ ਦਿਸੇ ਆ।
ਜੀ, ਜੀ,
ਸ਼ਹੀਦ ਪਰਿਵਾਰਾਂ ਦਾ ਤਾਂ ਅੱਜ ਮੁੱਖ ਕਾਰਨ ਸੀ ਵੀ ਅੱਗੇ ਲਿਆਉਣੇ, ਤੇ ਸ਼ਹੀਦ ਪਰਿਵਾਰ ਵੀ ਕੋਈ ਮੈਨੂੰ ਉੱਥੇ ਨਹੀਂ ਦਿਸੇਗੇ ਕਿ ਜਿਨ੍ਹਾਂ ਦੇ ਦਸ ਦਸ ਗਿਆਰਾਂ ਗਿਆਰਾਂ ਜੀ ਸ਼ਹੀਦ ਹੋਏ ਆ, ਵੀ ਉਹ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਵੀ ਕੋਈ ਉੱਥੇ ਆਪਣਾ ਨਹੀਂ ਦਿਸਿਆਗਾ ਬੰਦਾ ਕੋਈ।
ਹੂੰ ਜੀ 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 ਜੀ।
ਪਹਿਲੀ ਗੱਲ ਤਾਂ ਵੀ ਇੰਨੇ ਮਤੇ ਪਾਉਣ ਦੀ ਅੱਜ ਨਾ ਜ਼ਰੂਰਤ ਨਹੀਂ ਸੀ, ਮਤੇ ਤਾਂ ਪੰਜ ਚਾਰ ਹੀ ਬਹੁਤ ਸੀਗੇ। ਪਹਿਲਾ ਮਤਾ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਅਜੇ ਤੀਕ ਇਨਸਾਫ ਨਹੀਂ ਮਿਲਿਆ।
ਹੂੰ ਹੂੰ
ਅੱਜ ਵੀ ਅਸੀਂ ਅਦਾਲਤਾਂ ਦੇ ਵਿੱਚ ਰੁਲਦੇ ਫਿਰਦੇ ਹਾਂ ਤੇ ਮੁਕੱਦਮੇ ਅੱਧ ਵਿਚਾਲੇ ਪਏ ਐ।
ਜੀ,
ਨਾ ਹੀ ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਦੇ ਸੁਪਰੀਮ ਹੈ ਜਿਹੜੇ, ਨਾ ਤਾਂ ਉਹ ਸੀ ਉੱਥੇ ਮੌਜੂਦ।
ਹੂੰ
ਨਾ ਸੰਤ ਸਮਾਜ ਦਾ ਕੋਈ ਤਗੜਾ ਲੀਡਰ ਉੱਥੇ ਮੌਜੂਦ ਸੀ।
ਕੌਮੀ ਇਨਸਾਫ ਮੋਰਚੇ ਤੋਂ ਬਾਬਾ ਰਾਜਾ ਰਾਜ ਸਿੰਘ ਪਹੁੰਚੇ ਨੇ, ਉਹ ਕਿਵੇਂ ਵੇਖਦੇ ਹੋ?
ਉਹ ਉਹ ਤਾਂ ਜੀ ਵੇਖੋ, ਭਾਵੇਂ ਦੀ ਉਹ ਗਰੀਬ ਸਿੱਖ ਆ, ਉਹ ਥਾਂ ਥਾਂ ਤੇ ਪਹੁੰਚਦਾ ਹੈ, ਪਰ ਇਹ ਮਸਲਾ ਨ- ਸਰਦਾਰ ਨਿਸ਼ਾਨ ਸਿੰਘ ਜੀ ਬਹੁਤ ਵੱਡਾ ਹੈ। ਇਹ ਇਕੱਲੇ ਰਾਜਾ ਸਿੰਘ ਰਾਜੇ ਦੇ ਵੱਸ ਦੀ ਗੱਲ ਨਹੀਂ, ਇਹ ਮਸਲਾ ਸੈਂਟਰ ਦੇ ਨਾਲ ਹੈ।
ਹੂੰ
ਇਹ ਮਸਲਾ ਕੋਈ ਇਕੱਲੇ ਰਾਜੇ ਦੇ ਵੱਸ ਨਹੀਂ। ਠੀਕ ਹੈ, ਉਹਦੀ ਥਾਂ ਥਾਂ ਜਾਂਦਾ ਹੈ, ਲੜਦਾ ਹੈ, ਅੱਗੇ ਹੋ ਕੇ ਉਹ ਪ੍ਰਚਾਰ ਵੀ ਕਰਦਾ, ਲੜਾਈ ਲੜਦਾ ਹੈ, ਪਰ ਇਹ ਮਸਲਾ ਬਹੁਤ ਵੱਡਾ ਹੈ।
ਨਹੀਂ, ਬਾਬਾ ਰਾਜਾ ਰਾਜ ਸਿੰਘ ਹਰੇਕ ਇਕੱਠ ਦੇ ਵਿੱਚ ਪਹੁੰਚਦੇ ਆ, ਬਾਕੀ ਕਿਉਂ ਨਹੀਂ ਪਹੁੰਚਦੇ?
ਹਾਂਜੀ, ਇਹ ਤਾਂ ਜੀ ਵੇਖੋ, ਇਹ ਕਈ ਕਾਰਨ ਹੈ ਵੀ ਇੱਕ ਤਾਂ ਜਿੰਨੇ ਦਲ ਹੈ ਇਹ ਫੁੱਟ ਦਾ ਸ਼ਿਕਾਰ ਆਪੋ ਆਪਣੇ ਹੈ, ਸਮਝ ਗਏ ਵੀ ਤੁਸੀਂ ਉਹਨੂੰ ਵੇਖਿਆ ਹੀ ਵੀ ਜਿਵੇਂ ਬਲਬੀਰ ਨੇ ਸਾਰੇ ਗੁਰਦੁਆਰੇ ਤੇ ਕਬਜ਼ੇ ਕਰ ਲਏ, ਕਈ ਆਪਸ ਵਿੱਚ ਜੀ ਇਹਨਾਂ ਦੀਆਂ ਟਸਰਾਂ ਹੈ ਵੀ ਉਹ ਚਾਹੁੰਦਾ ਵੀ ਮੈਂ ਕੀ ਲੈਣਾ ਹੈ ਵੀ ਗਵਰਨਮੈਂਟ ਨਾਲ ਪੰਗਾ ਲੈ ਕੇ ਵੀ ਕੱਲ ਨੂੰ ਮੇਰੇ ਤੇ ਗਵਰਨਮੈਂਟ ਧੱਕਾ ਕਰੂਗੀ, ਦੂਜਾ ਕਹਿੰਦਾ ਮੈਂ ਕੀ ਲੈਣਾ, ਮੇਰੇ ਤੇ ਧੱਕਾ ਕਰੂਗੀ।
ਜੀ ਜੀ ਹੂੰ
ਵੀ ਚਾਹੀਦਾ ਤਾਂ ਸਾਰੇ ਜਿਹੜੇ ਦਲ ਪੰਥ ਆ, ਪਹਿਲਾਂ ਤਾਂ ਸੁਪਰੀਮ ਇਹੀ ਹੈ।
ਨਹੀਂ, ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਚਾਹੁੰਦੇ ਨੇ ਵੀ ਪੰਥ ਖੂਹ 'ਚ ਜਾਏ, ਢੱਠੇ ਖੂਹ 'ਚ ਜਾਏ।
ਹਾਂਜੀ, ਵੇਖੋ ਜੀ, ਹੁਣ ਇਹਦੇ ਚ ਜੇ ਹੁਣ ਆਪਾਂ ਇਹ ਗੱਲ ਕਹਿਣੀ ਹੈ,
ਹਾਂ
ਇਹਦੇ ਵਿੱਚ ਗੱਲਾਂ ਹੈ ਤਾਂ ਸੌ ਪਰਸੈਂਟ ਤੁਹਾਡੀ ਸਹੀ ਹੈ ਵੀ ਜਿੰਨਾ ਅੱਜ ਇਸ ਵੇਲੇ ਜ਼ੁਲਮ ਸਿੱਖ ਕੌਮ ਤੇ ਹੋ ਰਿਹਾ ਤੇ ਇਹ ਅੱਗੋਂ ਸਿਰ ਹੀ ਨਹੀਂ ਚੱਕ ਰਹੇ, ਜਿੰਨੀ ਇਹਨਾਂ ਦੀ ਪਾਵਰ ਹੈ।
ਜੀ, ਹੂੰ ਹੂੰ
ਤੇ ਜੇਕਰ ਇਕੱਠੇ ਹੋ ਕੇ ਅਕਾਲ ਤਖਤ ਤੇ ਕੋਈ ਬਹਿ ਕੇ ਗੁਰਮਤਾ ਕਰਨ ਵੀ ਇਹ ਮਸਲੇ ਦਾ ਮਲੂਮੀ ਆਪਣੇ ਵੀ ਚਲੋ ਜੇ ਕੋਈ ਲੈਣ ਦੇਣ ਦਾ ਹੈ, ਚਾਹੇ ਕੋਈ ਕੋਈ ਗੁਰਦੁਆਰੇ ਦਾ, ਇਹ ਤਾਂ ਬਾਅਦ ਦੇ ਵਿੱਚ ਹੋ ਜਾਣਗੇ, ਵੀ ਪਹਿਲਾਂ ਸਿੱਖ ਕੌਮ ਦੇ ਜਿਹੜੇ ਮਸਲੇ ਆਪਾਂ ਵੀ ਉਹ ਜਿੱਤ ਲਈਏ।
ਜੀ ਹੂੰ ਤੁਹਾਨੂੰ ਲੱਗਦਾ ਵੀ ਕੌਮੀ ਇਨਸਾਫ ਮੋਰਚੇ ਦੇ ਸਾਰੇ ਦਲ, ਸਾਰੀਆਂ ਸੰਪਰਦਾਵਾਂ ਇੱਕ ਦਿਨ ਜਾ ਕੇ ਬਹਿ ਜਾਣ, ਦੂਜੇ ਨੇ ਬੰਦੀ ਸਿੰਘ ਬਾਹਰ ਆ ਜਾਣਗੇ?
ਆ ਜਾਣਗੇ, ਕੋਈ ਸ਼ੱਕ ਹੀ ਨਹੀਂ, ਕੋਈ ਸ਼ੱਕ ਹੀ ਨਹੀਂ।
ਹੂੰ
ਇਹ ਸਾਡੀ ਫੁੱਟ ਦੀ ਇੱਕ ਇੱਕ ਗੱਲ ਦੀ ਸੀਆਈਡੀ ਆ ਗਵਰਨਮੈਂਟ ਕੋਲ ਵੀ ਕਿੰਨੇ ਥਾਈਂ ਦਲ ਪਾਟੇ ਹੋਏ ਆ, ਕਿੰਨੇ ਥਾਈਂ ਟਕਸਾਲਾਂ ਪਾਟੀਆਂ ਹੋਈਆਂ, ਕਿੰਨੇ ਥਾਈਂ ਸੰਤ ਸਮਾਜ ਪਾਟਿਆ ਹੋਇਆ, ਕਿਸਾਨ ਯੂਨੀਅਨਾਂ ਉਹ ਕਿੰਨੇ ਥਾਂ ਤੇ ਪਾਟੀਆਂ ਹੋਈਆਂ।
ਜੀ, ਹੂੰ ਬਾਬਾ ਹਮੀਰ ਸਿੰਘ ਜੀ, ਪੰਥ ਨੂੰ ਫਿਰ ਸਮਰਪਿਤ ਕੌਣ ਹੈ?
ਵੇਖੋ ਜੀ, ਇਹ ਗੱਲ ਇਹ ਹੈ ਨਾ, ਜਿਹੜਾ ਤਾਂ ਸਿੱਖ ਹੈ ਉਹ ਭਾਵੇਂ ਕਿ ਇਕੱਲਾ ਹੀ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਤੇ ਦਸਵੇਂ ਪਾਤਸ਼ਾਹ ਨੂੰ ਮੰਨਦਾ ਹੈ ਉਹ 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 ਹੈਗਾ ਹੀ ਹੈ।
ਜੀ ਹੂੰ ਜੀ, ਹੂੰ
ਪਹਿਲੋਂ ਲਾ ਕੇ ਹੀ ਐਵੇਂ ਹੁੰਦੀ ਆਈ ਹੈ ਵੀ ਸਾਰੇ ਜਿਹੜੇ ਲੋਕ ਹੈ ਨਾ, ਬਾਬਾ ਜਰਨੈਲ ਸਿੰਘ ਦੁਹਾਈਆਂ ਦੇ ਕੇ ਮਰ ਗਏ ਨਹੀਂ ਉਹਦੀ ਕਿਸੇ ਨੇ ਮੰਨੀ, ਸਮਝਿਆ ਗਈ ਵੀ ਉਹ ਇਕੱਲਾ ਲੜਿਆ ਅਕਾਲ ਤਖਤ ਤੇ ਤੇ ਨਹੀਂ ਨਹੀਂ ਦਲ ਪੰਥ ਦੂਜਾ ਵੀ ਨਾਲ ਲੜੇ।
ਜੀ, ਜੀ,
ਉਦੋਂ ਪਿੱਛੋਂ ਵੀ ਉਹ ਅੱਜ ਤੀਕ ਉਹੀ ਚਾਲ ਚੱਲੀ ਜਾ ਰਹੀ ਹੈ, ਉਹੀ ਉਹੀ ਚੱਲ ਅੱਜ ਤੀਕ ਉਹੀ ਚਾਲ
ਜੀ।
ਵੀ ਜਿਹੜੇ ਉਹ ਸਿੰਘ ਵਿਚਾਰੇ ਹੁਣ ਜੇਲ੍ਹਾਂ 'ਚ ਬੈਠੇ ਐ, ਉਹ ਕਈ ਘਰ ਦੀ ਖਾਤਰ ਤਾਂ ਗਏ ਨਹੀਂ।
ਜੀ, ਹੂੰ
ਹੁਣ ਆ ਬਾਬੇ ਬੈਠੇ ਆਪਣੇ ਕੋਲੇ ਵਿਚਾਰੇ, ਤੇ ਇਹਨਾਂ ਨੇ ਵੀ ਸਰਕਾਰ ਦੇ ਇਹਨਾਂ ਦੇ ਵੀ ਗੁਰਦੁਆਰੇ ਖੋਏ ਹੋਏ ਆ, ਇਹਨਾਂ ਦੇ ਵੀ ਖੋਏ ਹੋਏ ਆ।
ਜੀ, ਜੀ ਜੀ।
ਅੱਛਾ, ਤੇ ਖੋਹਣ ਵਾਲੇ ਵੀ ਸਿੱਖ ਹੈ ਤੇ ਇਹ ਵੀ ਸਿੱਖ ਹੈ ਮਹਾਰਾਜ ਦੇ, ਹੈ ਤਾਂ ਮਹਾਰਾਜ ਦੇ ਇਹ ਵੀ ਸਿੱਖ, ਗੁਰਦੁਆਰੇ ਨੂੰ ਇਹ ਵੀ ਮੰਨਦੇ ਆ ਤੇ ਖੋਹਣ ਵਾਲੇ ਵੀ ਮੰਨਦੇ ਆ। ਹੋ ਜਾਣ।
ਪੰਜਾਬ ਦੇ ਲੋਕਾਂ ਨੇ ਬਾਬਾ ਜੀ, ਪੰਥ ਨੇ ਉਮੀਦ ਲਾਈ ਵੀ ਨਵੀਂ ਪਾਰਟੀ ਆਵੇ ਤੇ ਕੁਝ ਹੱਲ ਹੋਵੇਗਾ, ਤੁਹਾਨੂੰ ਲੱਗਦੀ ਉਮੀਦ ਕੋਈ?
ਨਹੀਂ, ਮੈਨੂੰ ਮੇਰੇ ਨਾਲ ਜਿੰਨੇ ਤਜਰਬੇ ਜ਼ਿੰਦਗੀ ਦੇ, ਐਦੋਂ ਪਹਿਲਾਂ ਵੀ ਪਾਰਟੀਆਂ ਬਣੀਆਂ ਤੇ ਪਾਰਟੀਆਂ ਬਣੀਆਂ ਵੀ ਤੇ ਪਾਰਟੀਆਂ ਬੈਠੀਆਂ ਵੀ ਆ।
ਹੂੰ
ਮੈਨੂੰ ਮੈਂ ਨਹੀਂ ਗੀ ਵੀ ਜਿੱਥੋਂ ਤੀਕ ਮੇਰਾ ਤਜਰਬਾ ਜ਼ਿੰਦਗੀ ਦਾ ਵੀ ਪਾਰਟੀ ਕਾਮਯਾਬ ਹੋਊਗੀ।
ਹੂੰ
ਜਿਹੜੀ ਪਾਰਟੀ ਹੁੰਦੀ ਆ ਐਡੀ ਵੱਡੇ ਪੱਧਰ ਤੇ ਚਲਾਉਣੀ, ਤੇ ਪਹਿਲੀ ਗੱਲ ਤਾਂ ਇਹ ਸੀ ਵੀ ਇਹ ਅੱਜ ਹਜੇ ਐਲਾਨ ਹੀ ਨਾ ਕਰਦੇ, ਇਹ ਕਮੇਟੀਆਂ ਬਣਾਉਂਦੇ, ਲੋਕਾਂ ਦੇ ਵਿੱਚੋਂ ਸੁਝਾਅ ਲੈਂਦੇ, ਪਿੰਡਾਂ ਦੇ ਵਿੱਚੋਂ ਸੁਝਾਅ ਲੈ ਕੇ ਸ਼ਹੀਦ ਪਰਿਵਾਰਾਂ ਨੂੰ ਮਿਲਦੇ, ਜਿਵੇਂ ਦਲ ਪੰਥ ਸਾਰੇ ਪੰਜਾਬ ਦੇ ਵਿੱਚ ਉਹਨਾਂ ਦੇ ਮੁਖੀਆਂ ਨੂੰ ਮਿਲਦੇ, ਸੰਤ ਸਮਾਜ ਨੂੰ ਮਿਲਦੇ, ਕਿਸਾਨ ਨੂੰ ਮਿਲਦੇ।
ਹੂੰ ਜੀ
ਚਲੋ ਜੋ ਉਹ ਤਾਂ ਗਾਂਹ ਉਹ ਉਹਨਾਂ ਦੀ ਮਰਜ਼ੀ ਆ ਵੀ ਉਹ
ਉਹ ਤਾਂ ਉਹਨਾਂ ਨੇ ਕਮੇਟੀ ਬਣਾਈ ਹੈ ਨਾ ਵੀ ਲੋਕਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਸੰਪਰਕ ਕਰਕੇ ਲੋਕਾਂ ਨਾਲ ਜੁੜਨ ਜੋੜਨਗੇ।
ਨਹੀਂ, ਉਹ ਪੰਜ ਬੰਦਿਆਂ ਦੀ ਕਮੇਟੀ ਬਣਾਈ ਆ। ਇਹ ਪੰਜ ਬੰਦੇ ਜਿਹੜੇ ਆ ਨਾ ਵੀ ਇਹ ਮਸਲਾ ਪੰਜਾਬ ਦਾ, ਇਹ ਪੰਜ ਬੰਦੇ ਲੀਡ ਕਿਵੇਂ ਕਰਨਗੇ?
ਜੀ
ਬਹੁਤ ਵੱਡਾ ਮਸਲਾ ਇਹ ਪੰਜਾਬ ਦਾ।
ਜੀ
ਤੇ ਵੇਖੋ ਗਾਂਹ ਫਿਰ ਗਾਂਹ ਜੇ ਮਹਾਰਾਜ ਨੂੰ ਪਤਾ ਵੀ ਉਹਨੂੰ ਭਾਉਂਦਾ ਕੀ ਹੈ ਹੁੰਦਾ।
ਜੀ। ਸੋ ਦੋਸਤੋ, ਤੁਸੀਂ ਗੱਲਬਾਤ ਸੁਣੀ ਹੈ, ਬਾਬਾ ਹਮੀਰ ਸਿੰਘ ਹੈ, ਕਹਿੰਦੇ ਵੀ ਪੰਥਕ ਪਾਰਟੀ ਨੂੰ ਜਿਹੜੀ ਨਵੀਂ ਆਈ ਬਣ ਕੇ ਅੱਜ ਐਲਾਨ ਜਿਹਦਾ ਕੀਤਾ ਗਿਆ ਮਾਘੀ ਦੇ ਮੇਲੇ ਤੇ ਮੁਕਤਸਰ ਦੀ ਧਰਤੀ ਤੇ, ਕਹਿੰਦੇ ਵੀ ਇਕੱਠ ਬਹੁਤ ਵੱਡਾ ਸੀ, ਲੇਕਿਨ ਕਹਿੰਦੇ ਵੀ ਨਾਮਵਰ ਲੀਡਰ ਪੰਜਾਬ ਦੇ ਜਿਹੜੇ ਹੈਗੇ ਸੀਗੇ, ਜਿਨ੍ਹਾਂ ਦਾ ਨਾਮ ਹੈ ਲੋਕਾਂ ਦੇ ਵਿੱਚ, ਉਹ ਲੀਡਰ ਅੱਜ ਸ਼ਾਮਲ ਨਹੀਂ ਹੋਏ। ਕਹਿੰਦੇ ਵੀ ਲੱਗਦਾ ਨਹੀਂ ਇਹ ਪਾਰਟੀ ਚੱਲੇਗੀ। ਸੋ ਵੀਡੀਓ ਤੇ ਤੁਸੀਂ ਆਪਣੇ ਕਮੈਂਟ ਦਿਓ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਬਾਬਾ ਜੀ ਧੰਨਵਾਦ।
ਧੰਨਵਾਦ ਜੀ ਨਿਸ਼ਾਨ ਸਿੰਘ ਜੀ ਇੱਥੇ ਆਉਣ ਤੇ।
ਵਾਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।